ਹਾਂਜੀ ਵੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰੇ ਭਰਾਵਾਂ ਦਾ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਇਹ ਜੋ ਤੁਸੀਂ ਟਰੈਕਟਰ ਦੇਖ ਰਹੇ ਹੋ, ਫਾਰਮ ਟਰੈਕ ਸੱਠ, ਫਾਰਮ ਟਰੈਕ ਸੱਠ ਸੁਪਰਮੈਕਸ, ਗਿਆਰਾਂ ਸੌ ਸਤਵੰਜਾ ਘੰਟੇ ਟਰੈਕਟਰ ਇਹ ਚੱਲਿਆ ਹੋਇਆ। ਕਿੰਨੇ ਮਾਡਲ ਹੈ, ਕੀ ਇਹਦਾ ਰੇਟ ਹੈ, ਕਿੱਥੇ ਖੜਾ ਇਹ ਟਰੈਕਟਰ, ਮਾਲਕ ਵੀਰ ਦਾ ਫੋਨ ਨੰਬਰ ਵਗੈਰਾ, ਆਪਾਂ ਸਾਰੀ ਜਾਣਕਾਰੀ ਤੁਹਾਨੂੰ ਇਸ ਟਰੈਕਟਰ ਦੀ ਅੱਗੇ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ। ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਦੇਖ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ। ਆਪਾਂ ਹਰ ਰੋਜ਼ ਨਵੀਆਂ ਤੋਂ ਨਵੀਆਂ ਵੀਡੀਓਜ਼ ਚੈਨਲ ਤੇ ਲੈ ਕੇ ਆਉਂਦੇ ਰਹਿੰਦੇ ਹਾਂ। ਸੋ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੇ ਭਰਾ ਵੀਡੀਓ ਆਪਣੀ YouTube ਤੇ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ Facebook ਵਾਲੇ ਵੀਰ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ। ਨੰਬਰ ਆਪਣੇ ਚੈਨਲ ਦਾ ਸਕਰੀਨ ਤੇ ਚੱਲ ਰਿਹਾ ਹੈ। ਇਸ ਨੰਬਰ ਤੇ ਤੁਸੀਂ ਆਪਣੇ ਸਾਧਨ ਦੀਆਂ ਪੰਜ ਸੱਤ ਫੋਟੋਆਂ ਤੇ ਦੋ ਮਿੰਟ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਐਡ ਕਰਵਾਉਣ ਦੇ ਲਈ। ਹੁਣ ਆਪਾਂ ਗੱਲ ਕਰਾਂਗੇ ਇਸ ਟਰੈਕਟਰ ਬਾਰੇ। ਫਾਰਮ ਟਰੈਕ ਸੱਠ ਸੁਪਰਮੈਕਸ, ਇਹ ਟਰੈਕਟਰ ਬਾਈ ਜੀ ਦੋ ਹਜ਼ਾਰ ਗਿਆਰਾਂ ਮਾਡਲ ਹੈ। ਟਰੈਕਟਰ ਇਹ ਹਰਿਆਣਾ ਨੰਬਰ ਹੈ। ਗਿਆਰਾਂ ਸੌ ਸਤਵੰਜਾ ਘੰਟੇ ਟਰੈਕਟਰ ਓਰੀਜਨਲ ਚੱਲਿਆ ਹੋਇਆ। ਕੰਡੀਸ਼ਨ ਤੁਸੀਂ ਸਾਰੀ ਦੇਖ ਸਕਦੇ ਹੋ, ਬਿਲਕੁਲ ਸ਼ੋਰੂਮ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ। ਸਾਰਾ ਰੰਗ ਪੇਂਟ ਤੁਸੀਂ ਦੇਖ ਸਕਦੇ ਹੋ ਜੀ ਨਾਲ ਦਾ ਹੈ ਤੇ ਨਾਲ ਦੇ ਟਰੈਕਟਰ ਦੇ ਟਾਇਰ ਨੇ। ਟਰੈਕਟਰ ਨੂੰ ਤੁਸੀਂ ਇਕੱਲੇ ਇਕੱਲੇ ਪਾਰਟਸ ਨੂੰ ਚੈੱਕ ਕਰਕੇ ਖਰੀਦ ਸਕਦੇ ਹੋ। ਸਾਰਾ ਪਾਰਟਸ ਓਰੀਜਨਲ ਜੈਨੂਅਨ ਪਾਰਟਸ ਨੇ ਸਾਰੇ ਨਾਲ ਦੇ ਟਰੈਕਟਰ ਤੇ। ਗਿਆਰਾਂ ਮਾਡਲ, ਗਿਆਰਾਂ ਸੌ ਸਤਵੰਜਾ ਘੰਟੇ ਚੱਲਿਆ ਹੋਇਆ, ਹਰਿਆਣਾ ਨੰਬਰ, ਪਹਿਲੇ ਨਾਮ ਹੈ ਤੇ ਟਰੈਕਟਰ ਦੇ ਪੇਪਰ ਵਗੈਰਾ ਸਾਰੇ ਬਿਲਕੁਲ ਕੰਪਲੀਟ ਨੇ। ਬਾਹ ਕੇ ਚੈੱਕ ਕਰਕੇ ਤੁਸੀਂ ਆਪਣੀ ਤਸੱਲੀ ਕਰਕੇ ਟਰੈਕਟਰ ਨੂੰ ਖਰੀਦ ਸਕਦੇ ਹੋ। ਜੇ ਗੱਲ ਆਪਾਂ ਕਰੀਏ ਟਰੈਕਟਰ ਦੇ ਰੇਟ ਦੀ, ਤਾਂ ਮਾਲਕ ਵੀਰ ਵੱਲੋਂ ਟਰੈਕਟਰ ਦਾ ਰੇਟ ਰੱਖਿਆ ਗਿਆ ਜੀ ਚਾਰ ਲੱਖ ਪੱਚੀ ਹਜ਼ਾਰ ਰੁਪਈਆ। ਮੌਕੇ ਤੇ ਘੱਟ ਹੋ ਜਾਊਗਾ, ਰੇਟ ਕੋਈ ਫਿਕਸ ਨਹੀਂ। ਇਹ ਜਿਹੜਾ ਟਰੈਕਟਰ ਹੈ, ਇਹ ਹਰਿਆਣਾ ਦੇ ਸੋਨੀਪਤ ਏਰੀਏ ਦੇ ਵਿੱਚ ਸੇਲ ਲਈ ਹੈ। ਜੇ ਕਿਸੇ ਭਰਾ ਨੇ ਟਰੈਕਟਰ ਖਰੀਦਣਾ ਹੋਵੇ, ਮਾਲਕ ਵੀਰ ਦਾ ਫੋਨ ਨੰਬਰ ਵੀਡੀਓ ਦੇ ਟਾਈਟਲ ਦੇ ਵਿੱਚ ਦਿੱਤਾ ਹੋਇਆ ਜੀ, ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਟਰੈਕਟਰ ਨੂੰ ਖਰੀਦ ਸਕਦੇ ਹੋ। ਵੀਡੀਓ ਆਪਣੀ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਕਿਸੇ ਵੀਰ ਨੇ ਕੋਈ ਐਡਾ ਸਾਫ਼ ਸੁਥਰਾ ਟਰੈਕਟਰ ਖਰੀਦਣਾ ਹੋਵੇ, ਵੀਡੀਓ ਦੇਖ ਕੇ ਵੀਰ ਖਰੀਦ ਸਕਦੇ ਨੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਾਂ ਮਿਲਦੇ ਹਾਂ ਜੀ ਕਿਸੇ ਅਗਲੀ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਸਾਧਨ ਦੇ ਨਾਲ। ਧੰਨਵਾਦ ਜੀ।